ਸਤਿ ਸ਼੍ਰੀ ਅਕਾਲ, BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸਵੇਰ, ਹੁਣ ਸਵੇਰ ਦਾ ਟਾਈਮ ਹੈ ਤੇ ਅੱਜ ਯੂਵੀ ਨੂੰ ਨਾ ਛੁੱਟੀ ਆ, ਮਤਲਬ ਉਹਦੇ ਪੇਪਰ ਚੱਲ ਰਹੇ ਆ ਵੀ ਜਿਸ ਦਿਨ ਉਹਦਾ ਪੇਪਰ ਹੋਇਆ ਕਰੂਗਾ ਫਿਰ ਉਹਨੂੰ 11 ਵਜੇ ਛੁੱਟੀ ਹੋ ਜਾਇਆ ਕਰੂਗੀ, ਨਹੀਂ ਫਿਰ ਉਹਦੇ ਅਗਲੇ 1-2 ਦਿਨ ਜਿਹੜਾ ਪੇਪਰ ਨਹੀਂ ਹੋਇਆ ਕਰੂਗਾ ਉਹਨੂੰ ਉਹ ਛੁੱਟੀ ਹੋਇਆ ਕਰੂਗੀ, ਤਾਂ ਕਿ ਬੱਚੇ ਘਰ ਬੈਠ ਕੇ ਪੜ੍ਹਨ। ਔਰ ਘਰ ਬੈਠ ਕੇ ਬੱਚੇ ਕੋਈ ਨਹੀਂ ਪੜ੍ਹਦੇ ਹੈਗੇ, ਟੀਵੀ ਵੀ ਨਹੀਂ, ਟੀਵੀ ਉਹ ਨਹੀਂ ਪੂਰਾ ਹੁੰਦਾ ਪਹਿਲਾਂ। ਤੇ ਅੱਜ ਥੋੜਾ ਜਿਹਾ ਲੇਟ ਹੋ ਗਏ। ਹੁਣ ਜਿੱਦਣ ਛੁੱਟੀ ਹੁੰਦੀ ਹੈ ਉਦੋਂ ਥੋੜਾ ਜਿਹਾ ਲੇਟ ਹੋ ਜਾਂਦੇ ਆ ਉੱਠਣ 'ਚ ਸਾਰੇ ਹੀ, ਕਿਉਂਕਿ ਦੇਰ ਰਾਤ ਤੱਕ ਟੀਵੀ ਦੇਖੀ ਜਾਂਦੇ ਆ ਬੈਠੇ, ਫਿਲਮ ਦੇ ਲਾ ਲੈਂਦੇ ਹਾਂ ਅਸੀਂ, ਕੋਈ ਪੰਜਾਬੀ ਮੂਵੀ ਲਾ ਲੈਂਦੇ ਆ, ਫਿਰ ਅਸੀਂ ਬੈਠੇ ਰਹਿੰਦੇ ਹਾਂ ਰਾਤ ਜਿਵੇਂ ਵੀਡੀਓ ਲਾਈ, ਪਰ ਅੱਧੀ ਛੱਡ ਦਿੰਦੇ ਆ, ਉਹ ਦਿਨ 'ਚ ਪੂਰੀ ਕਰਦੇ ਆ ਉਹਨੂੰ। ਹੁਣ ਜਿਹੜੀ ਰਾਤ ਨੂੰ ਛੱਡੀ ਹੈ ਉਹ ਹੁਣ ਅਸੀਂ ਦਿਨ 'ਚ ਪੂਰੀ ਕਰਾਂਗੇ ਵੀਡੀਓ ਨਾ ਮੂਵੀ। ਇੱਕ ਬਹੁਤ ਸੋਹਣੀ ਮੂਵੀ ਆਈ ਆ ਰਜਨੀ, ਜਿਹੜਾ ਵੀ ਜਾਂਦਾ ਹੈ ਥੀਏਟਰ 'ਚ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਨਾ, ਉਹ ਰੋਂਦਾ ਹੈ ਉਹ ਵੀਡੀਓ ਦੇਖ ਕੇ, ਨਿਆਣੇ ਵੀ, ਬੁੜੇ ਵੀ, ਸਿਆਣੇ ਸਭ ਰੋਂਦੇ ਨੇ। ਕਹਿੰਦੇ ਰੋਂਦਿਆਂ ਨੂੰ ਥੀਏਟਰਾਂ 'ਚ ਬਾਹਰ ਕੱਢਦੇ ਆ, ਰੋਂਦਿਆਂ ਨੂੰ ਕੱਢਦੇ ਆ ਬਾਹਰ ਉਹ 'ਚੋਂ ਮੂਵੀ ਥੀਏਟਰ 'ਚ। ਹੁਣੇ ਚੱਲੀ ਹੈ ਜਿਹੜੀ ਮੈਂ ਕਹਿ ਰਹੀ ਹਾਂ ਵੀ ਹਜੇ ਤਾਂ ਉਹ ਜੇ ਇੰਨੀ ਵਧੀਆ ਮੂਵੀ ਹੈ ਫਿਰ ਉਹ 3-4 ਸਾਲ ਤਾਂ ਨਹੀਂ ਆਉਂਦੀ ਹਜੇ, ਟੀਵੀ 'ਚ ਨਹੀਂ ਆਉਂਦੀ ਹਜੇ ਤਾਂ, ਉਹ ਖੂਬ ਪੈਸੇ ਕਮਾਊ। ਬਹੁਤ ਵਧੀਆ ਫਿਲਮ ਹੈ, ਸੁਣਨ 'ਚ ਮਿਲਿਆ ਏ, ਹਜੇ ਅਸੀਂ ਤਾਂ ਨਹੀਂ ਦੇਖੀ ਹੈਗੀ। ਚੱਲ ਜਿੱਦਣ ਜੇ ਉਹ ਹੋਇਆ ਤਾਂ ਜ਼ਰੂਰ ਦੇਖਣ ਜਾਵਾਂਗੇ। ਹਾਂ ਸਿਨੇਮੇ 'ਚ, ਹਾਂ ਸਿਨੇਮੇ 'ਚ ਆਈ ਹੈ, ਸਿਨੇਮੇ 'ਚ ਚੱਲ ਰਹੀ ਹੈ ਵੀ ਲੋਕਾਂ ਨੂੰ ਉੱਥੇ ਨੂੰ ਰੋਂਦਿਆਂ ਨੂੰ ਕੱਢਦੇ ਨੇ ਬਾਹਰ, ਜਿਹੜਾ ਵੀ ਦੇਖਦੇ ਰੋਂਦਿਆਂ ਨੂੰ। ਬਾਕੀ ਜਿਹਨੇ ਵੀ ਦੇਖੀ ਹੈ ਕਮੈਂਟ ਕਰਕੇ ਦੱਸਿਓ ਕੌਣ ਕੌਣ ਦੇਖ ਕੇ ਆਇਆ, ਅਸੀਂ ਨਹੀਂ ਹਜੇ ਦੇਖ ਕੇ ਆਏ। ਲਓ ਜੀ ਹੁਣ ਅੱਗ ਬਾਲਣ ਨੇ ਵੀ ਇੱਕ ਤਾਂ 15-20 ਮਿੰਟ ਲੈ ਲਏ, ਹੁਣ ਤਾਂ ਰੋਜ਼ ਅੱਗ ਦਾ ਹੀ ਹਾਲ ਹੋ ਗਿਆ, 15 ਮਿੰਟ ਲਾ ਲੈਂਦੀ ਆ ਅੱਗ ਬਾਲਣ ਨੂੰ। ਹੁਣ ਬਿਨਾਂ ਪਕੌੜਿਆਂ ਤੋਂ ਕੜੀ ਬਣਾਉਣੀ ਆ ਅੱਜ, ਤੇ ਬਿਨਾਂ ਪਕੌੜਿਆਂ ਤੋਂ ਵੀ ਦੇਖੋ ਵਧੀਆ ਬਣ ਸਕਦੀ ਹੈ, ਇਹ ਨਹੀਂ ਹੈਗੇ ਵੀ ਇਕੱਲੇ ਪਕੌੜੇ ਪਾ ਕੇ ਵਧੀਆ ਬਣਦੀ ਹੈ। ਉਹ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ, ਤੁਸੀਂ ਦੇਖਿਓ। ਜਦ ਕੜੀ ਰੰਗ ਬਰੰਗੀ ਹੋਵੇ ਐਨ ਹਰੀ ਲਾਲ ਪੀਲੀ, ਮਤਲਬ ਵੀ ਵਧੀਆ ਜਾਂ ਸਮਾਨ ਵੀ ਵਧੀਆ ਪਾਇਆ ਹੋਵੇ ਫਿਰ ਤਾਂ ਵਧੀਆ ਲੱਗਦੀ ਹੈ, ਵੀ ਤੜਕਾ ਫੜਕਾ ਵਧੀਆ ਲਾਇਆ ਹੋਵੇ ਤਾਂ ਤੜਕੇ ਵਾਲੀ ਕੜੀ ਵੀ ਬਹੁਤ ਸਵਾਦ ਲੱਗਦੀ ਆ। ਲਓ ਜੀ ਹੁਣ ਲਾ ਲਈਏ ਆਪਾਂ ਤੜਕਾ ਸਭ ਤੋਂ ਪਹਿਲਾਂ। ਹੁਣ ਇਹਦੇ ਵਿੱਚ ਨਾ ਮੈਂ ਜੀਰੇ ਹਰ ਮੇਥਾ ਪਾਇਆ ਹੋਇਆ ਇਕੱਠਾ ਹੀ ਪਾ ਦੂੰਗੀ, ਕਿਉਂਕਿ ਮੇਥਾ ਬੜੀ ਛੇਤੀ ਭੁੰਨਦਾ ਏ। ਤੇ ਹੁਣ ਪਾ ਦੂੰਗੀ ਮੈਂ ਆਹ ਲਾਲ ਮਿਰਚ ਕਸ਼ਮੀਰੀ ਜਿਹੜੀ ਐਨ ਸੁਕਾਈ ਹੋਈ ਆ। ਤੇ ਹੁਣ ਪਾਉਂਗੀ ਕੜੀ ਪੱਤੇ। ਕੜੀ ਪੱਤੇ ਪਾਉਂਦੇ ਥੋੜੇ ਦੂਰ ਹੋ ਜਿਓ, ਤਿੜਕਦੇ ਬਹੁਤ ਹੈ।
ਮੈਂ ਚਾਰ ਡੰਡੀਆਂ ਪਾਤੀਆਂ ਕਿਉਂਕਿ ਮੈਨੂੰ ਐਨ ਫਲੇਵਰ ਵਧੀਆ ਜਿਹਾ ਚਾਹੀਦਾ ਹੈ। ਕੜੀ ਪੱਤਾ ਸਾਡੇ ਵਾਧੂ ਹੈ ਤੇ ਹੁਣ ਪਾ ਦੂੰਗੀ ਪਿਆਜ਼। ਜਦੋਂ ਇੰਨੀਆਂ ਚੀਜ਼ਾਂ ਪਾਈ ਦੀਆਂ ਹੋਣ ਤਾਂ ਸਾਰਿਆਂ ਦਾ ਫਲੇਵਰ ਬਹੁਤ ਵਧੀਆ ਮਿਕਸ ਹੋ ਜਾਂਦਾ, ਕੜੀ ਬਹੁਤ ਸਵਾਦ ਬਣ ਜਾਂਦੀ ਹੈ। ਪਿਆਜ਼ਾਂ ਨੂੰ ਵੀ ਹਮੇਸ਼ਾ ਘੱਟੇ ਭੁੰਨ, ਕੜੀ 'ਚ ਮੈਂ ਘੱਟੇ ਭੁੰਨਦੀ ਹਾਂ, ਜ਼ਿਆਦਾ ਨਹੀਂ ਮੈਂ ਲਾਲ ਲਾਲ ਜਿਹੇ ਨਹੀਂ ਕਰਦੀ ਹੈਗੀ, ਜਿਵੇਂ ਮਸਾਲੇ 'ਚ ਸਬਜ਼ੀ 'ਚ ਭੁੰਨਦੇ ਆ, ਇੰਨਾ ਨਹੀਂ ਭੁੰਨਦੀ ਹੈਗੀ। ਲਓ ਜੀ, ਤੜਕਾ ਭੁੰਨ ਲਿਆ ਤੇ ਹੁਣ ਪਾ ਦਾਂਗੇ ਆਪਾਂ ਕੜੀ। ਹੁਣ ਹੌਲੀ ਹੌਲੀ ਇਹਨੂੰ ਮਿਕਸ ਕਰ ਲਾਂਗੇ। ਵਿੱਚ ਹੁਣ ਲੱਸੀ ਪਾਈ ਹੋਈ ਹੈ ਤੇ ਪਾਣੀ ਹੁਣ ਇਹਦੇ ਵਿੱਚ ਖਾਸਾ ਮਿਲਾਉਂਗੀ ਤਾਂ ਕਿ ਹੁਣ ਜਿਹੜੀ ਆਹ ਗਾੜੀ ਜਿਹੀ ਹੈ ਪਤਲੀ ਹੋ ਜੇ। ਲਓ ਜੀ, ਕੜੀ 'ਚ ਸਮਾਨ ਦੇਖੋ ਆਪਣਾ ਕਿੰਨਾ ਸਾਰਾ ਪਾਇਆ ਹੋਇਆ ਹੈ, ਤਾਂ ਕਰਕੇ ਆਪਣੀ ਐਨ ਕੜੀ ਬਹੁਤ ਵਧੀਆ ਬਣੂਗੀ। ਤੇ ਪਾਣੀ ਮੈਂ ਇਹਦੇ 'ਚ ਹੋਰ ਪਾ ਦਾਂ, ਜਿਹੜੀ ਆਹ ਬੇਸਣ ਪਿਆ ਜਿਹੜਾ ਇਹ ਵੀ ਸਾਫ਼ ਕਰਕੇ ਪਾ ਦੇਣਾ। ਬਿਨਾਂ ਪਕੌੜੇ ਵਾਲੀ ਕੜੀ ਆਪਣੀ ਬਹੁਤ ਸਵਾਦ ਬਣੂਗੀ। ਬਸ ਪਾਣੀ ਹੁਣ ਪਹਿਲਾਂ ਜਦ ਤੱਕ ਰਿੱਝਦੀ ਨਹੀਂ, ਜਦ ਤੱਕ ਮੈਂ ਹੋਰ ਨਹੀਂ ਪਾਉਂਦੀ। ਜਾਂ ਰਿੱਝਣ ਲੱਗ ਜੂਗੀ ਫਿਰ ਮੈਂ ਹੋਰ ਪਾਣੀ ਪਾਉਂਗੀ, ਕਿਉਂਕਿ ਗਾੜੀ ਹਜੇ ਹੋਰ ਹੋਊਗੀ ਇਹ। ਪਨੀਰ ਕਿੱਥੇ ਹੈ?
ਪਨੀਰ ਉਹ ਪਈ ਹੈ। ਰਿੱਝ ਗਈ?
ਰਿੱਝ ਗਈ ਹੋਣੀ ਆ, ਮਸਾਲਾ ਤਾਰ ਦਨੀ, ਧੁੱਪ ਆ ਰਹੀ ਆ, ਗਾੜੀ ਹੋ ਗਈ ਉਹ ਤਾਂ।
ਅੱਛਾ, ਰਿੱਝ ਗਈ ਫਿਰ ਇੱਕ ਦੋ।
ਲਓ ਜੀ, ਗੜੀ ਕਹਿਣ ਲੱਗੀ ਤੇ ਮੈਂ ਕੜੀ। ਕੜੀ ਆਪਣੀ ਰਿੱਝ ਗਈ। ਉਧਰ ਨਾ ਸੂਰਜ ਦੇਖੋ ਐਨ ਸਿਰ ਤੇ ਆ ਗਿਆ, ਇੰਨੀ ਧੁੱਪ ਪੈ ਰਹੀ ਹੈ। ਹੁਣ ਤਾਂ ਬੱਦਲਵਾਈ 2-3 ਦਿਨ ਹੋ ਗਏ ਆ ਨਹੀਂ ਰਹੀ ਹੈਗੀ। ਨੇੜੇ ਤੇ ਦੇਖੋ, ਕੜੀ ਆਪਣੀ ਦੇਖੋ ਰਿੱਝ ਗਈ ਤੇ ਐਂਡ 'ਚ ਮੈਂ ਇਹ 'ਚ ਕਸੂਰੀ ਮੇਥੀ ਪਾ ਕੇ ਵੀ ਰਝਾ ਲਈ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਹੁਣ ਮੈਂ ਇਹਨੂੰ ਥੱਲੇ ਤਾਰਦਾ, ਰੋਟੀ ਲਾਣੀ ਹੈ, ਧੁੱਪ ਤੇਜ਼ ਆ ਗਈ, ਫਿਰ ਰੋਟੀ ਲਾ ਕੇ ਬਾਕੀ ਕੰਮ, ਪੋਚਾ ਪੂਚਾ ਤਾਂ ਬਾਅਦ 'ਚ ਹੀ ਲੱਗੂਗਾ, ਪਹਿਲਾਂ ਕੜੀ ਤਾਰਦੀ ਹੈ। ਪਨੀਰ ਤੇ ਨਹੀਂ ਹੋ ਪਈ ਆ।
ਖੀਰ ਵੀ ਧੋਣੇ ਵਾਲੀ ਆ। ਇਹਦੇ ਤੇ ਮੈਂ ਧਰ ਦੂੰ ਪਰਾਤ, ਕਿਉਂਕਿ ਨਾ ਡੋਂਗਾ ਜਿਹੜਾ ਇਹ ਹੈ, ਕੜਾਹੀ ਵੱਡੀ ਆ, ਪਰਾਤ ਹੀ ਆਊਗੀ ਇਹਦੇ ਪਰ। ਇਹਦੇ ਨਾਪ ਦਾ ਢੱਕਣ ਹੈ ਨਹੀਂ। ਕਿ ਕੱਢੇ ਦਵਾਂ?
ਕੱਢ ਦੇ।
ਹੈ?
ਕੱਢ ਦੇ।
ਕੱਢੇ ਦਿੰਦੀ ਹਾਂ ਨਾ, ਕਿਉਂਕਿ ਪਰਾਤ ਨਾਲ ਫਿਰ ਟੇਢੀ ਹੋ ਰਹੀ ਆ। ਨੀਚੇ ਡੁੱਲਣ ਲੱਗੀ ਸੀ ਪਹਿਲਾਂ। ਕੜ੍ਹੀ ਚੋਂ ਖੁਸ਼ਬੂ ਬਹੁਤ ਵਧੀਆ ਆ ਰਹੀ ਆ, ਲਾਲ ਮਿਰਚਾਂ ਦੀ, ਕਸੂਰੀ ਮੇਥੇ ਦੀ, ਕੜ੍ਹੀ ਪੱਤੇ ਦੀ, ਹਰੀਆਂ ਮਿਰਚਾਂ ਦੀ, ਪਿਆਜ਼ਾਂ ਦੀ, ਸਾਰੇ ਮਸਾਲੇ ਆਪਣੀ ਆਪਣੀ ਖੁਸ਼ਬੂ, ਅਲੱਗ-ਅਲੱਗ ਖੁਸ਼ਬੂ ਦੇ ਰਹੇ ਨੇ, ਹਨਾ?
ਹੂੰ।
ਦੋ ਲੀਰਾਂ ਹੈ ਨਹੀਂ, ਮੈਂ ਚੱਕ ਕੇ ਪਾ ਦਿੰਦੀ। ਜੇ ਚੱਕ ਕੇ ਪਾਉਂਗੀ ਤਾਂ ਸਾਰੀ ਉੱਪਰੇ ਡੋਲ ਜਾਣੀ ਆ ਪਤੀਲੇ ਦੇ। ਤਾਂ ਰੋਟੀ ਦੇਤੀ ਸਭ ਤੋਂ ਪਹਿਲਾਂ, ਕਿਉਂਕਿ ਇਹਨੇ ਨਹਾਉਣਾ ਏ ਹੁਣ ਰੋਟੀ ਖਾ ਕੇ, ਕਿਉਂਕਿ ਅੱਜ ਇਹਨੇ ਨਹਾ ਕੇ ਕਿੱਥੇ ਜਾਣਾ ਏ?
ਕਿੱਥੇ ਜਾਣਾ ਤੀ? ਭੁੱਲ ਗਿਆ ਸੀ।
ਚਾਚੀ ਨਾਲ ਮੇਲੇ ਤੇ, ਚਾਚੀ ਨਾਲ ਮੇਲੇ ਤੇ ਜਾਣਾ ਹੈ ਨਾ, ਚਾਚੀ ਦੇ ਪਿੰਡ। ਅੱਜ ਆਬੂ ਵੀ ਜਾਊਗਾ। ਮੈਂ ਤਾਂ ਕਿਹਾ ਵੀ ਆਬੂ ਨੂੰ, ਤੂੰ ਉਰੀ ਰਹਿ ਜਾ, ਤੂੰ ਕੀ ਕਰੇਂਗਾ ਮੇਲੇ 'ਚ, ਉੱਥੇ ਦੁਖੀ ਹੋ ਕਰੇਂਗਾ, ਰੋ ਰੋ ਕੇ ਚੀਜ਼ਾਂ ਮੰਗੀ ਜਾਊਗਾ। ਦੋ ਮਾਰਿਓ ਉਹਦੇ ਕੰਨ ਤੇ ਜੇ ਚੀਜ਼ਾਂ ਮੰਗੂਗਾ, ਕੰਨ ਥੱਲੇ ਸਿੱਟਿਓ। ਆ ਦੇ ਘੁੰਮ ਰਿਹਾ ਏ, ਘੁੰਮ ਰਿਹਾ ਏ ਪਾਪਾ। ਚੱਲ ਰੋਟੀ ਖਾ ਲੈ, ਫਿਰ ਉਹ ਤੋਂ ਬਾਅਦ ਅਸੀਂ ਖਾਵਾਂਗੇ। ਅਸੀਂ ਤਾਂ ਠਹਿਰ ਕੇ ਖਾਵਾਂਗੇ, ਇਹਨੂੰ ਸਾਜਰੇ ਤਾਂ ਦਈ ਆ, ਹੁਣ ਨਹਾਊਗਾ ਇਹ। ਮੈਂ ਤਾਂ ਥੋੜੇ ਜਿਹੇ ਚੌਲ ਬਣਾਉਂਗੀ, ਚੌਲ ਖਾਊਂਗੀ।
ਲਓ ਜੀ।
ਵੱਧੇ ਆ।
3.5 ਕਿਲੋ
ਠੀਕ ਹੈ, ਠੀਕ ਹੈ ਜੀ।
3.5।
3.5 ਕਿਲੋ।
ਆ ਕੀ ਰੇਟ ਦਾ ਆ ਵੀ ਤਾਂ ਪਲਾਸਟਿਕ ਹੀ ਆ।
ਦਵਾਈ ਵਾਲੀ ਸ਼ੀਸ਼ੀ ਪਲਾਸਟਿਕ ਦੀ ਜਾਂਦੀ ਜੀ।
ਆ ਪੀਪਾ ਕਿੰਨੇ ਦਾ ਹੈ?
ਪੀਪਾ 20 ਦਾ ਜੀ।
20 ਦਾ? 25 ਦਾ ਨਹੀਂ ਹੁੰਦਾ?
ਨਹੀਂ ਜੀ, 25 ਦਾ ਨਹੀਂ ਜੀ। ਵੱਢਿਆ ਹੋਇਆ 15 ਦਾ, ਬੰਦ ਵਾਲਾ 20 ਦਾ ਜੀ।
ਹਾਂ, ਹਾਂ, ਹਾਂ।
ਇਹ ਕੀ ਰੇਟ ਆ?
ਲਓ ਜੀ, 1 ਕਿਲੋ। ਲਓ ਜੀ, 20 ਹੋ ਗਏ ਜੀ। ਹੋਰ ਦੱਸੋ ਕਿਆ ਕਿਆ? 20 ਇਹ ਹੋ ਗਏ ਜੀ, ਤੇ ਉਧਰ ਹੋ ਗਏ ਆਪਣੇ 3.5 ਕਿਲੋ, 12, 12, 24 ਤੇ 36, 42, 42 ਤੇ ਇੱਕ 43, 43।
ਆ 1 ਰੁਪਿਆ ਹੋਇਆ ਤਾਂ।
ਹਾਂ, ਕੰਚ ਦਾ ਰੁਪਈਆ ਤੇ 20 ਇਹ ਹੋ ਗਏ।
ਲੈ ਲਓ ਪੀੜ੍ਹੀ, ਪੀੜ੍ਹੀ ਨਹੀਂ ਹੈਗੀ ਕੋਈ ਵੀ।
ਸੈਂਟਰ ਤੇ।
ਪੀੜ੍ਹੀਆਂ ਇੱਧਰ ਪਈਆਂ ਜੀ ਦੋ, ਇੱਕ ਵੱਡੀ ਇੱਕ ਛੋਟੀ। ਇੱਕ ਮੂਹਰੇ ਪਈ ਗੋਲ ਆ।
ਬ੍ਰੈਡ 50 ਸਾਰੀ ਯਾਨੀ ਕਿ ਇਸ ਟਾਈਮ ਹੋਣੀ ਹੈ।
ਕਿਆ?
ਉਹ ਮੇਰੇ ਦਿਮਾਗ ਨੇ ਕੰਮ ਨਹੀਂ ਕਰਿਆ।
ਕੀ?
ਉਹ ਉੱਚੀ ਪੀੜੀ ਨਾ ਲਿਓ, ਮੈਂ ਪਈਆ ਲਈ, ਉਹ ਤਾਂ ਚਰਨਜੀਤ ਦੀ ਪਈਆ ਉੱਤੇ ਲਈ।
ਅੱਛਾ, ਉੱਚੀ ਵਾਲੀ ਤਾਂ ਬਾਥਰੂਮ 'ਚ ਧਰਦੇ ਨੇ ਚੁੱਲ੍ਹੇ ਵਾਸਤੇ।
ਅਬੂ।
ਇਹਦੇ ਤਾਂ ਜਾਣ ਦੀ।
ਬਾਏ ਅਬੂ, ਬਾਏ।
ਦੇਖੀ, ਦੇਖੀ, ਦੇਖੀ। ਓਏ, ਕੀ ਕਰੇਗਾ ਹੁਣ ਇੱਥੇ? ਕੀ ਆ? ਜਾ ਹੁਣ ਤੂੰ ਵੀ ਵਿੱਚੇ ਵਗ ਜਾ, ਤੂੰ ਵੀ ਵਿੱਚੇ ਵੜ ਜਾ, ਜਾ।
ਵਿੱਚੇ ਬਿਠਾ ਲੈ ਤੂੰ ਵੀ।
ਇਹਨੂੰ ਐ ਵੀ ਟੀ ਟੀ ਕਿੱਥੇ ਤੇ ਵੱਜਦੀ ਐ, ਉਹ ਵਜਾਣੀ ਐ।
ਆ ਦੇਖ ਪੂਰੇ।
ਇਹ ਉਰੇ ਤੇ ਵੱਜਦੀ ਐ। ਹਾਏ ਹਾਏ, ਡਰਦਾ। ਡਰਾਈ ਵੀ ਡਰਾਈ। ਹਾਏ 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 ਹਾਏ।
ਇਹਦੇ ਕੱਪੜੇ ਦੇ। ਉਹਦੀ ਫੋਟੋ ਖਿਚਾ ਲਾ।
ਤੂੰ ਨਹੀਂ ਜਾਣਾ ਅਬੂ।
ਹਾਏ।
ਬਾਏ।
ਇੱਧਰ ਨੇਰਾ ਆ ਰਿਹਾ, ਇੱਧਰ ਨੂੰ ਹੋ ਜਾ।
ਦੇਖੀ, ਇਹਨੂੰ ਕਾਹਲੀ ਹੋ ਰਹੀ ਹੈ ਬੈਠਣ ਦੀ। ਇਹਨੂੰ ਕਾਹਲੀ ਹੋਈ ਪਈ ਹੈ ਜਾਣ ਦੀ।
ਇਹਨੂੰ 3:30 ਵਜੇ ਫਿਰ ਭੇਜ ਦੀ।
ਹਾਂ, ਭੇਜ ਦੂੰਗੀ। ਦੇਖੀ ਦਾ ਹੁਣ ਨਹੀਂ, ਬਾਏ।
ਚਾਚੀ, ਉੱਥੇ ਆਣ ਦੋ ਗੱਡੀ, ਫਿਰ ਦੇਖਦੇ ਆ ਕਾਇਆ ਜਾ ਰਿਐਕਸ਼ਨ।
ਨਹੀਂ ਨਹੀਂ, ਤੇ ਤੂੰ ਬਹਿ ਜਾ ਵਿੱਚ, ਫਿਰ ਰਾਟ ਪਾਈ ਜਾਊਗਾ ਇਹ।
ਫਿਰ ਜ਼ਿਆਦਾ ਰੋਊਗਾ ਜ਼ਿਆਦਾ।
ਪਰਾਂ ਹੋ ਜਾ।
ਚੱਲ ਬਾਏ।
ਬਾਏ ਕਰਦੇ ਬੱਬੂ। ਕਰਦਾ ਨਹੀਂ, ਤਾਂ ਦੇਖਦਾ ਵੀ ਨਹੀਂ।
ਲੋ ਜੀ, ਸਾਰਿਆਂ ਦਾ ਰੋਟੀ ਦਾ ਕੰਮ ਨਿਬੜ ਗਿਆ ਤੇ ਮੇਰਾ ਸ਼ੁਰੂ ਹੋਇਆ, ਕਿਉਂਕਿ ਮੈਂ ਨਾ ਚੌਲ ਬਣਾਏ ਆ ਥੋੜੇ ਜਿਹੇ, ਰੋਟੀ ਪੂਰੀ ਪੂਰੀ ਲਾਈ ਤੀ, ਕਿਉਂਕਿ ਰੋਟੀ ਮੈਂ ਖਾਣੀ ਨਹੀਂ ਤੀ, ਇਸ ਕਰਕੇ ਮੈਂ ਕਿਹਾ ਚੱਲ ਚੌਲ ਖਾ ਲੂੰਗੀ। ਯੂਵੀ ਹੋਣੀ ਤਾਂ ਲੱਗ ਗਏ ਮੇਲੇ ਨੂੰ, ਤਾਂ ਕਰਕੇ ਫਿਰ ਐਨੀ ਮੈਂ ਕਿਹਾ ਚਲੋ ਉਹ ਤਾਂ ਉੱਥੇ ਹੀ ਖਾਣਗੇ, ਅਸੀਂ ਆਪਣੀ ਰੋਟੀ ਮੇਜ਼ ਦੀ ਲਾਈ ਹੈ ਸਵੇਰੇ। ਉਹ ਚਲੇ ਗਏ ਤਿਆਰ ਸ਼ਿਆਰ ਹੋ ਕੇ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਆਹ ਜਿਵੇਂ ਸਾਰਾ ਕੰਮ ਨਿਬੇੜ ਕੇ ਉਹ ਜਿਹੜਾ ਸਮੂਦੀ ਬਣਾਉਂਦੀ ਆ, ਸ਼ੇਕ ਵਾਲਾਂ ਵਾਸਤੇ, ਵੀ ਵਾਲਾਂ 'ਚ ਕਮਜ਼ੋਰੀ ਹੋਈ ਵੀ ਟੁੱਟਦੇ ਨੇ, ਇਸ ਕਰਕੇ ਉਹ ਸਮੂਦੀ ਮੈਨੂੰ ਪੀਂਦੀ ਨੂੰ 9 ਵੱਜ ਜਾਂਦੇ ਨੇ। ਫਿਰ ਉਹ ਤੋਂ ਬਾਅਦ ਨਾ ਮੈਨੂੰ ਭੁੱਖ ਨਹੀਂ ਲੱਗਦੀ ਹੈਗੀ, ਬਸ ਘੰਟਾ ਤਕਰੀਬਨ ਡੇਢ ਘੰਟਾ ਲੰਘ ਜਾਂਦਾ। ਹੁਣ 10:30, ਪਤਾ ਨਹੀਂ 11 ਵੱਜਣ ਵਾਲੇ ਐ, 10:45 ਹੋ ਗਏ, ਬਸ 10 ਕੁ ਮਿੰਟ ਰਹਿ ਗਏ। ਹੁਣ ਮੈਂ ਆਪਣੇ ਚੌਲ ਬਣਾ ਲਈ ਤੇ ਮੈਂ ਹੁਣ ਖਾ ਰਹੀ ਹਾਂ ਇੱਥੇ ਕੜ੍ਹੀ ਨਾਲ ਚੌਲ, ਤੇ ਇੱਥੇ ਮੈਂ ਹੁਣ ਆਪਣਾ ਕੌਲਾ ਭਰੀ ਬੈਠੀ ਹਾਂ ਕੜ੍ਹੀ ਦਾ, ਕਿਉਂ।
ਅੱਛਾ।
ਲੋ ਜੀ, ਦੁਪਹਿਰ ਦੇ ਵੱਜ ਗਏ 2:15, 2:15 ਹੋ ਗਏ।
ਰਾਮੇ ਦੀ ਦੋ ਦਿਨ ਕਹਿੰਦੇ ਰਹਿੰਦੇ ਬਸ।
ਇਹ ਹੁਣ ਸਾਰਾ ਸਿਆਲ ਨਹੀਂ ਜਾਂਦਾ।
ਇਹ ਤਾਂ ਹੁਣ ਸਾਰਾ ਸਿਆਲ ਸੁੱਕਦੀ ਰਹੂਗੀ।
ਸਾਰਾ ਸਿਆਲ ਛਾਤੀ ਜਾਮੇ ਰਹੂਗੀ।
ਨਾਲੇ ਇੰਨਾ ਬਚਾਓ ਕਰਦੀ ਆ ਤੇਰੇ ਸਾਹਮਣੇ।
ਹੈ।
ਨਾਲੇ ਇੰਨਾ ਬਚਾਓ ਕਰਦੀ ਆ। ਹਾਂ ਜੀ, ਹਾਂ। ਆ ਹੁਣ ਸਰਾਧਾਂ ਚ ਲਸਣ ਲਾ
ਅਜੇ 5-7 ਦਿਨ ਸੁੱਕੂਗੀ ਐਨ ਵਧੀਆ।
ਜਿਹੜਾ ਕਬਾੜਾ ਸਾਰਾ ਚੁੱਕਿਆ ਜਾਊ ਲਵੇ ਲਵੇ ਤੇ ਅੱਜ ਚਰੀ ਵੱਢ ਲਈ।
ਵੱਢੂ ਅੱਜ।
ਆ ਜਿੰਨਾ ਸੌ ਰਲਾਉਣਾ ਰਲਾ ਲਿਓ, ਬਾਕੀ ਦਾ ਸੜ ਗਿਆ।
ਤੂੰ ਐ ਥੋੜੀ ਮੈਨੂੰ ਪਤਾ ਨਹੀਂ ਮੈਂ 2 ਮਹੀਨੇ ਲਾ ਲਾ ਉੱਤੇ ਸਾਰੀ ਇਕੱਠੀ ਬਣਾਉਣਾ ਮੈਂ ਕਿਤੇ ਗੱਡੀ ਚੱਲੂ।
ਦੁਪਹਿਰ ਦੇ 3:30 ਹੋਏ ਪਏ ਆ ਨਾ, 3:45 ਹੋ ਗਏ ਤੇ ਧੁੱਪ ਦੇਖੋ ਕਿੰਨੀ ਜ਼ਿਆਦਾ ਤੇਜ਼ ਪੈ ਰਹੀ ਹੈ। ਹੁਣ ਇਹ ਨਾ ਸੋਚੇ ਵੀ ਅਸੀਂ ਘੁੰਮਣ ਚੱਲੇ, ਘੁੰਮਣ ਨਹੀਂ ਚੱਲੇ ਹੈਗੇ, ਕਿਉਂਕਿ ਅਜੇ ਧੁੱਪ ਜ਼ਿਆਦਾ ਤੇਜ਼ ਹੋ ਰਹੀ ਆ। ਐਨੀ ਛੇਤੀ ਫਿਰ ਗਰਮੀ ਜ਼ਿਆਦਾ ਆ ਜਾਣੀ, ਫਿਰ ਜ਼ਿਆਦਾ ਲਿੱਸੇ ਜੇ ਹੋ ਜਾਂਗੇ ਅਸੀਂ, ਪਤਲੇ ਜ਼ਿਆਦਾ ਹੋ ਜਾਂਗੇ ਜੇ ਇੰਨੀ ਤੇਜ਼ ਧੁੱਪ 'ਚ ਬਾਹਰ ਘੁੰਮਣ ਲੱਗੇ, ਹਨਾ।
ਚਟਨੀ ਕੁੱਟ ਕੇ ਜਾਵਾਂਗੇ।
ਚਟਣੀ ਕੁੱਟ ਕੇ ਜਾਵਾਂਗੇ। ਇੱਧਰ ਮੰਮੀ ਆਈ ਆ ਮਿਰਚਾਂ ਤੋੜਨ ਹਰੀਆਂ, ਦੋ ਚਾਰ ਉੱਥੇ ਤੇ ਲਿਆਵਾਂ, ਇਹ ਛੋਟੀਆਂ ਏ ਹੈ।
ਨਾ ਦੇ ਆਹੀ ਪਾ ਲਾਂਗੇ ਸੌ ਦਾ ਦੇ ਹੁਣ ਨਿਕਲਿਆ ਪਿੱਠਾ।
ਹੁਣ ਅਸੀਂ ਬਣਾਵਾਂਗੇ ਚਟਨੀ ਤੇ ਯੁਵਰਾਜ ਹੋਣੀ ਤਾਂ ਹੁਣ ਮੇਲੇ ਗਏ ਹੋਏ ਆ, ਜੇ ਆਏ ਨਹੀਂ ਹੈਗੇ ਨਾ।
ਆਏ ਨਹੀਂ ਹਲੇ।
ਯੂਵੀ ਸੱਚ ਆ ਰਿਹਾ ਏ, ਯੂਵੀ ਦਾ ਸਕੂਲ ਟਿਊਸ਼ਨ ਦਾ ਟਾਈਮ ਹੋ ਗਿਆ ਨਾ, ਉਹ ਤਾਂ ਆ ਰਿਹਾ ਏ।
ਕਿੱਥੇ ਗਾ ਗਏ?
ਐ ਨਹੀਂ ਪਤਾ ਕਿੱਥੇ ਗਾ ਕੇ, ਕਹਿੰਦੀ ਡੈਡੀ ਮੋਟਰਸਾਈਕਲ ਹੌਲੀ ਚਲਾਉਂਦਾ ਏ, ਤਾਂ ਕਰਕੇ ਤੁਰਿਆ ਵਾ ਏ। ਤਾਂ ਮੈਂ ਪੁੱਛਿਆ ਏ, ਹੁਣੇ ਫੋਨ ਕਰਕੇ ਆਈ ਐ, ਤੁਰਿਆ ਵਾ ਕਹਿੰਦੀ।
ਕਿੰਨੀ ਕੁ ਕੌੜੀ ਆ ਮਿਰਚ?
ਮਿਰਚ ਆਪਣੇ ਵਾਲੀ ਬਹੁਤ ਕੌੜੀ ਆ।
ਪੈਕ ਪਾਵਾਂ?
ਪਾ ਲਓ। ਚਟਣੀ ਥੋੜੀ ਓ ਬਣਾਇਓ ਬਸ, ਬੱਚੇ ਨੂੰ ਕਾ ਫਿਰ ਬਾਸੀ ਜੀ ਬਚ ਜਾਂਦੀ ਹੈ।
ਖਾ ਤਾਂ ਲੈਂਦੇ ਨੇ ਸਾਰੇ।
ਹੈ।
ਜੂ ਵੀ ਤਾਂ ਖਾ ਲੈਂਦਾ ਉਹ।
ਯੂ ਵੀ ਤਾਂ ਖਾ ਲੈਂਦਾ ਤਾਂ ਫਿਰ ਵੀ ਹੁਣ ਇੰਨੇ ਹੁਣ ਹੈ ਨਹੀਂ, ਸ਼ਾਮ ਨੂੰ ਕਿਆ ਪਤਾ ਦੋ ਤਿੰਨ ਜਣੇ ਮੈਂਬਰ ਤਾਂ ਘਟੇ ਗਏ।
ਇੰਨੀ ਕੁ ਮਿਰਚ ਗਏ ਵੇ ਨੇ, ਘਟੇ ਵੀ ਨਹੀਂ ਗਏ।
ਨਾ ਵੀ ਗਏ ਵੇ ਨੇ।
ਬਸ ਬਹੁਤ ਆ ਮਿਰਚ।
ਹਾਂ, ਇਹ ਕਰੇਲੇ ਵਾਲੀ ਵੇਲ ਉਰੇ ਲਾਤੀ ਹੁਣ।
ਆ ਦੇਖੋ ਵੀ ਨਹੀਂ ਗਏ ਵੇ ਤੇ ਜਿਹੜੇ।
ਅੱਛਾ।
ਇੱਕ ਕਰੇਲਾ ਭੁੰਨ ਲਿਓ।
ਲੈ ਲੈ ਲਓ, ਪਤਾ ਲੱਗ ਗਿਆ। ਇੱਕ ਕਰੇਲਾ ਭੁੰਨ ਕੇ ਕੀ ਕਰਾਂਗੇ?
ਹੈ ਜੋ ਵੀ ਦੇ ਦੇ।
ਇੱਕ ਕਰੇਲਾ ਭੁੰਨ ਕੇ you juice ਕੱਢ ਲਾਂਗੇ। ਆ ਦੇਖੋ, ਛੋਟਾ ਜਿਹਾ ਕਰੇਲਾ ਆ ਗਿਆ ਸਾਡੇ, ਹੋਰ ਆ ਜਾਊਗਾ ਫੇਰ ਬਣਾਵਾਂਗੇ।
ਬਸ ਬਹੁਤ ਆ ਮਿਰਚ।
ਮਿਰਚ ਤਾਂ ਨਹੀਂ ਲੈ ਕੇ ਆਣੀ?
ਨਾ, ਮਿਰਚ ਨਹੀਂ, ਮਿਰਚ ਵਾਹੀ ਮੁੱਕਦੀ।
ਮਿਰਚ ਹਰੀ ਉਹ ਨਹੀਂ ਮੁੱਕਦੀ ਹੈ ਨਾ। ਲਓ ਜੀ, ਅੱਜ ਅਸੀਂ ਚਟਨੀ ਖਾਵਾਂਗੇ ਸ਼ਾਮ ਨੂੰ। ਸਾਡਾ ਤੀਏ ਦਿਨ ਵੇਲਾ ਚਟਨੀ ਦਾ ਆ ਜਾਂਦਾ ਏ, ਹਨਾ?
ਹੋਰ ਫਿਰ ਕੌਲਾ, ਫਿਰ ਸਬਜ਼ੀ ਦਾ ਕੌਲਾ ਪਿਆ।
ਚਟਨੀ। ਹਾਂ, ਹੋਰ ਪਾ ਲਓ ਥੋੜਾ ਜਿਹਾ। ਨਾ, ਹੋਰ ਪੈ ਜਾਊਗਾ, ਪਾ ਲਓ ਪਾ ਲਓ।
ਜ਼ਿਆਦਾ ਨਾ ਹੋ ਜੇ।
ਨਹੀਂ ਹੁੰਦਾ।
ਕੁਛ ਪਾਤਾ।
ਮੈਨੂੰ ਪਤਾ ਹੈ, ਨਹੀਂ ਹੁੰਦਾ। ਬਸ ਮਿਰਚ ਬਹੁਤ ਕੌੜੀ ਆ, ਐਨੀ ਕੌੜੀ। ਤੇ ਦੇਖ ਰਹੇ ਆ ਤੈਨੂੰ ਕਦ ਆਊਗਾ, ਕਦ ਆਊਗਾ। ਹੈ ਲੇਟ ਹੋ ਗਿਆ। ਜਲੇਬੀ ਲੈ ਕੇ ਆ ਕੁਲਚਾ।
ਆ ਮੇਰੇ ਵਾਸਤੇ ਆ।
ਆ ਤੇਰੇ ਵਾਸਤੇ, ਖਾ ਲੈ।
ਆ ਆ ਪਟਕਾ।
ਅੱਛਾ, ਖਾ ਲੈ ਛੇਤੀ, ਸਕੂਲ ਟਿਊਸ਼ਨ ਦਾ ਟਾਈਮ ਹੋ ਰਿਹਾ।
ਉਹ ਕਿੱਥੇ ਧਰ ਕੇ
ਹੈ ਇੱਧਰ ਇਹਦੇ ਹੈ, ਮੈਨੂੰ ਲੱਗਦਾ ਦਿਖਿਆ ਤਾਂ ਹੈ ਨਹੀਂ ਇਹ ਉੱਤਰਦਾ।
ਪਿੱਛੇ ਹੀ ਤਾਰਤਾ ਹੈ ਉਹਨੂੰ ਆ ਵੀ ਜੇ ਸਾਹਮਣੇ ਦੇਖ ਲਿਆ ਕਾਹਨੂੰ, ਜੇ ਵੀ ਸਾਹਮਣੇ ਦੇਖ ਲਿਆ ਫਿਰ ਮੈਨੂੰ ਅੰਦਰ ਜਾਣਾ ਪਊਗਾ।
ਹਾਂ, ਗੇਟ ਤੇ ਪਰਾਂ ਜੇ ਤਾਰਤਾ। ਹਾਂ, ਮੈਨੂੰ ਤਾਂ ਦਿਖਿਆ ਹੀ ਨਹੀਂ ਉਤਰਿਆ।
ਇਹਦਾ ਡੈਡੀ ਨੂੰ
ਉਹ ਕਿੱਥੇ ਧਰ ਗਿਆ?
ਆ ਗੇਟ ਤੇ ਪਰਾਂ ਤਾਰਿਆ ਹੋਣਾ, ਦਿਖਿਆ ਨਹੀਂ ਉਤਰਦਾ।
ਪਿੱਛੇ ਹੀ ਤਾਰਤਾ।
ਕੋਈ ਪਿੱਛੇ ਧਰੇ।
ਹੋਰ ਇਹ ਕੱਲਾ ਆਂਦਾ ਦਿਖਿਆ ਮੈਨੂੰ।
ਅੱਛਾ।
ਆਹੋ, ਪਿੱਛੇ ਤਾਰਤਾ ਉਹਨੂੰ ਆ ਵੀ ਜੇ ਮੈਨੂੰ ਦੇਖ ਲਿਆ ਮੈਨੂੰ ਅੰਦਰ ਜਾਣਾ ਪਊਗਾ।
ਹੋਰ ਖਾ ਲੈ ਛੇਤੀ, ਫਿਰ ਟਿਊਸ਼ਨ ਜਾਣਾ।
ਦੇਖਾਂ ਟਾਈਮ ਤਾਂ ਹੋ ਗਿਆ।
ਪਿੱਛੇ ਹੀ ਤਾਰਿਆ ਹੋਣਾ ਦੀ, ਇਹ ਕੱਲਾ ਹੀ ਆ ਰਿਹਾ ਤਾਂ।
ਇਹ ਕਿਹਨੇ ਮੇਲੇ ਤੇ ਲੈ
ਲੋ ਜੀ, ਯੂਵੀ ਆ ਗਿਆ ਮੇਲੇ ਤੋਂ, ਜਲੇਬੀਆਂ ਲਿਆਇਆ। ਹੁਣ ਅਸੀਂ ਗਰਮ ਗਰਮ ਖਾ ਲਈਏ ਕਿਉਂਕਿ ਰਿੱਝਦੀਆਂ ਪਈਆਂ ਇਹ ਜਲੇਬੀਆਂ, ਫਿਰ ਠੰਡੀਆਂ ਹੋ ਜਾਣਗੀਆਂ ਹਨਾ।
ਹੂੰ।
ਅਨੇ ਯੂਵੀ ਨੂੰ ਛੱਡ ਕੇ ਆ ਕੇ ਖਾ ਲੈਣਾ।
ਟਿਊਸ਼ਨ ਟਾਈਮ ਨੂੰ।
ਹਾਂ, ਟਾਈਮ ਹੋ ਗਿਆ ਉਹਦੇ ਟਿਊਸ਼ਨ ਦਾ ਵੀ। ਹੁਣ ਉਹ ਕੁਲਚਾ ਖਾ ਰਿਹਾ ਬੈਠਾ, ਤਾਂ ਕਰਕੇ ਬਸ ਉਹਨੇ ਤਾਂ ਖੜਾ ਖੜਾ ਤੇ ਟਾਈਮ ਹੋ ਗਿਆ। ਟਿਊਸ਼ਨ ਵਾਲੇ ਨਿਆਣੇ ਗਏ, ਤੂੰ ਰਹਿ ਗਿਆ ਇਕੱਲਾ।
4 ਵੱਜ ਗਏ।
ਜਾਈ ਜਾਣ ਤੋਂ ਜਿਹਨੇ ਜਾਣਾ।
ਅੱਛਾ, ਟਾਈਮ ਜਾਣਾ, ਕੱਲ ਨੂੰ ਪੇਪਰ ਆ।
ਜਾਣਾ ਮੈਂ ਵੀ ਆ।
ਫਿਰ ਖਾ ਕੇ ਪਾਣੀ ਪੀ ਕੇ ਭੱਜ
ਕੌਣੇ ਗਿਆ ਹੋਊਗਾ ਹਲੇ? ਨਵ ਗਈ ਹੋਊਗੀ, ਨਵਰਾਜ ਗਿਆ ਹੋਊਗਾ।
ਤੈਨੂੰ ਪੜਦਾ ਨਹੀਂ ਹੈਗਾ।
ਹਾਂ, ਪਤਾ ਨੀ। ਇਹਨੂੰ ਕਹਿ ਰਹੇ ਵੀ ਟਿਊਸ਼ਨ ਤੇ ਵਗ ਜਾ।
ਔਰ ਇਹਨੂੰ ਕਹਿ ਰਹੀ ਟਿਊਸ਼ਨ ਪਾ ਜਾ।
ਗ੍ਰੈਂਡਡ ਫੇਰ ਲਾਂਗੇ ਫਿਰ
ਹਾਂ, ਉਹ ਫੇਰ ਲਾਂਗੇ।
ਅੰਦਰ ਹਨਾ।
ਹਾਂ। ਲੋ ਜੀ, ਸਾਡਾ ਸ਼ਾਮ ਦਾ ਕੰਮ ਗਿਆ ਨਿਬੜ, ਕਿਉਂਕਿ ਜਲੇਬੀਆਂ ਜਲੂਬੀਆਂ ਖਾ ਲੀਆਂ। ਫਿਰ ਪਹਿਲਾਂ ਜਲੇਬੀਆਂ ਖਾਣੇ ਤੋਂ ਬਾਅਦ ਫਿਰ ਦੁਬਾਰਾ ਚਟਣੀ ਕੁੱਟਣ ਆਏ, ਕਿਉਂਕਿ ਅੱਧ ਵਿਚਾਲੇ ਛੱਡਤੀ ਦੀ ਪਹਿਲਾਂ। ਲਾਈਟ ਆ ਗਈ, ਮੈਸਾਂ ਨੂੰ ਪਾਣੀ ਪਿਲਾਉਣਾ।
ਪਾਪਾ ਕਿੱਥੇ ਆ?
ਕੱਖ ਵੱਜ ਰਿਹਾ ਕਿਉਂ?
ਲੋ ਜੀ, ਹੁਣ ਅਸੀਂ ਚੱਲੇ ਆ ਘੁੰਮਣ। ਟਾਈਮ ਤਾਂ ਹੋ ਗਿਆ 4:30 ਦਾ, ਜ਼ਿਆਦਾ ਟਾਈਮ ਨਹੀਂ ਹੋਇਆ ਹਜੇ। ਫਿਰ 5 ਵਜੇ ਧਾਰਾਂ ਦਾ ਟਾਈਮ ਹੋ ਜਾਣਾ, ਫਿਰ ਉਹ ਤੇ ਪਹਿਲਾਂ ਪਹਿਲਾਂ ਅਸੀਂ ਘੁੰਮ ਆਈਏ। ਨਾਲੇ ਹੁਣ ਧੁੱਪ ਵੀ ਥੋੜੀ ਜਿਹੀ ਢੈਲੀ ਹੋ ਗਈ।
ਇੱਥੇ ਗ੍ਰੈਂਡਡ ਫੇਰ,
ਅੱਜ ਦੀ ਵੀਡੀਓ, ਹਾਂ, ਸਾਗ ਘੋਟਣ ਵਾਲੀ ਮਸ਼ੀਨ ਫੇਰ ਦਾਂਗੇ ਚ, ਬਸ ਉਹ ਤਾਂ ਕੁੱਟੀ ਗਈ ਸਾਰੀ ਇਹ।
ਇੱਥੇ ਗ੍ਰੈਂਡਡ ਫੇਰ ਲਾਂਗੇ।
ਹਾਂ, ਕਿਉਂਕਿ ਨਾ ਉਹ ਹਰੀਆਂ ਮਿਰਚਾਂ ਪਾਉਣ ਨਾਲ ਫਿਰ ਜਦ ਸੋਟਾ ਮਾਰਦੇ ਆ ਨਾ, ਉਹ ਸਾਰਾ ਉਹ ਮਿਰਚਾਂ ਤਿੜਕ ਤਿੜਕ ਕੇ ਅੱਖਾਂ 'ਚ ਪੈਂਦੀਆਂ, ਫਿਰ ਜੋੜ ਕੇ ਵੀ ਨਹੀਂ ਕੁੱਟ ਸਕਦੇ, ਪਾਣੀ ਛੱਡ ਜਾਂਦੀਆਂ ਨੇ। ਇਸ ਕਰਕੇ ਫਿਰ ਉਹ ਬਾਕੀ 'ਚ ਸਾਗ ਘੋਟਣੀ ਮਸ਼ੀਨ ਫੇਰ ਦਾਂਗੇ। ਲੋ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ।
ਮੋੜ ਦਾ ਚੱਲ ਰਹੀ ਹੈ।
ਹੈ
ਆਹ ਉਰੇ ਡਿਊਟੀ ਤੇ ਵਾਲਾ।
ਤੇ ਆਹ ਵੀਡੀਓ ਦੇ ਨਾ ਮੈਂ ਵਿੱਚ ਵੀਡੀਓ ਦੇ ਵਿੱਚ ਮੈਂ ਇੱਕ ਕਲਿੱਪ ਪਾਉਂਗੀ, ਜਿਹਦੇ ਵਿੱਚ ਮੇਰੀ ਮਾਸੀ ਦੇ ਮੁੰਡੇ ਜਿਹੜਾ ਕੈਨੇਡਾ ਗਿਆ, ਤੁਹਾਨੂੰ ਪਤਾ ਹੀ ਹੈ ਹਨਾ, ਵੀਡੀਓ ਬਣਾਈ ਸੀਗੀ, ਵਲੌਗ ਬਣਾਇਆ ਸੀਗਾ ਜਦ ਉੱਥੇ ਜਾ ਕੇ, ਤਾਂ ਉਹਨਾਂ ਨੇ ਲਈ ਆ ਨਿਊ ਗੱਡੀ, ਤਾਂ ਉਹ ਵਿੱਚ ਮੈਂ ਵੀਡੀਓ ਪਾਉਂਗੀ ਵੀ ਜ਼ਰੂਰ ਦੇਖਿਓ। ਹਾਂ ਚਲੋ, ਉਹ ਵਿੱਚ ਮੈਂ ਐਡ ਕਰੂੰਗੀ, ਤਾਂ ਜ਼ਰੂਰ ਸਾਰੀ ਵੀਡੀਓ ਐਂਡ ਤੱਕ ਪਲੀਜ਼ ਦੇਖਿਓ ਬਸ। ਤੇ ਵੀਡੀਓ ਨੂੰ ਜਾਣ ਤੇ ਪਹਿਲਾਂ ਨਾ, ਸੌਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਐਦਾਂ ਹੀ ਕਰਦੇ ਰਹੋ। ਕਮੈਂਟ ਬਸ ਘਟਾਇਓ ਨਾ, ਵੱਧਦੇ ਹੀ ਜਾਣ ਕਮੈਂਟ, ਘਟਣ ਨਾ। ਇਹ ਬਸ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ।
ਟਾਇਰਾਂ ਦਾ ਹੀ ਪਾ ਦੇ। ਉਧਰ।